ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਚਿਹਰੇ ਦੇ ਸਭ ਤੋਂ ਸੋਹਣੇ ਹਿੱਸੇ ਅੱਖਾਂ ਦੀ ਖੂਬਸੂਰਤੀ ਨੂੰ ਖਰਾਬ ਕਰਨ ਵਾਲੇ ਕਾਲੇ ਘੇਰਿਆਂ ਦੀ। ਅੱਜ ਗੱਲ ਕਰਾਂਗੇ ਇੱਕ ਆਈ ਮਾਸਕ ਦੀ, ਜਿਹਦੇ ਨਾਲ ਤੁਸੀਂ ਅੱਖਾਂ ਦੇ ਕਾਲੇਪਨ ਅਤੇ ਰੁੱਖੇਪਨ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਚਲੋ ਸ਼ੁਰੂਆਤ ਕਰਦੇ ਹਾਂ। ਇਸ ਆਈ ਮਾਸਕ ਲਈ ਤੁਹਾਨੂੰ ਸਿਰਫ ਦੋ ਚੀਜ਼ਾਂ ਦੀ ਲੋੜ ਪਵੇਗੀ, ਖੀਰੇ ਦੀ ਅਤੇ ਆਲੂ ਦੀ। ਖੀਰੇ ਅਤੇ ਆਲੂ ਨੂੰ ਛਿੱਲਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲਵੋ। ਕੱਦੂਕਸ਼ ਹੋ ਜਾਣ ਮਗਰੋਂ ਇਹਨਾਂ ਨੂੰ ਨਿਚੋੜ ਕੇ ਇਹਨਾਂ ਦਾ ਰਸ ਕੱਢ ਲਵੋ। ਮੈਂ ਇਹਨਾਂ ਨੂੰ ਅਲੱਗ-ਅਲੱਗ ਕੱਦੂਕਸ਼ ਕਰਦੀ ਹਾਂ, ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਇਕੱਠੇ ਵੀ ਕੱਦੂਕਸ਼ ਕਰ ਸਕਦੇ ਹੋ। ਸਾਨੂੰ ਲੋੜ ਪਵੇਗੀ ਦੋ ਵੱਡੇ ਚਮਚੇ ਖੀਰੇ ਦਾ ਰਸ ਅਤੇ ਦੋ ਹੀ ਵੱਡੇ ਚਮਚੇ ਆਲੂ ਦੇ ਰਸ ਦੀ। ਇਸ ਰਸ ਨੂੰ ਅੱਖਾਂ ਉੱਤੇ ਲਾਉਣ ਲਈ ਤੁਸੀਂ ਕਾਟਨ ਪੈਡਸ ਜਾਂ ਕਿਸੇ ਹਲਕੇ ਨੈਪਕਿਨ ਦਾ ਇਸਤੇਮਾਲ ਵੀ ਕਰ ਸਕਦੇ ਹੋ। ਕਾਟਨ ਪੈਡਸ ਨੂੰ ਇਸ ਰਸ ਵਿੱਚ ਭਿਉਂ ਕੇ ਤੁਸੀਂ ਪੰਜ ਮਿੰਟ ਤੱਕ ਫਰਿੱਜ ਵਿੱਚ ਰੈਫਰੀਜਰੇਟ ਕਰਨਾ ਹੈ। ਰੈਫਰੀਜਰੇਟ ਕਰਨ ਤੋਂ ਬਾਅਦ ਇਹ ਕਾਟਨ ਪੈਡਸ ਠੰਡੇ ਤਾਂ ਹੋ ਹੀ ਜਾਂਦੇ ਹਨ, ਨਾਲ ਦੀ ਨਾਲ ਇਹ ਰਸ ਨਾਲ ਚੰਗੀ ਤਰ੍ਹਾਂ ਭਿੱਜ ਵੀ ਜਾਂਦੇ ਹਨ। ਫਿਰ ਇਹਨਾਂ ਦੀ ਵਰਤੋਂ ਹਲਕੇ ਹੱਥਾਂ ਨਾਲ ਅੱਖਾਂ ਦੀਆਂ ਪਲਕਾਂ ਤੋਂ ਲੈ ਕੇ ਕਾਲੇ ਘੇਰਿਆਂ ਤੱਕ ਕਰੋ ਅਤੇ ਇਸ ਤਰ੍ਹਾਂ ਇਹਨਾਂ ਨੂੰ ਪੰਦਰਾਂ ਮਿੰਟ ਤੱਕ ਲੱਗੇ ਰਹਿਣ ਦਿਵੋ। ਇਸ ਆਈ ਮਾਸਕ ਨੂੰ ਰੋਜ਼ਾਨਾ ਦੋ ਵਾਰ ਲਾਉਣ ਨਾਲ ਤੁਸੀਂ ਇੱਕ ਹਫ਼ਤੇ ਦੇ ਵਿੱਚ ਆਪਣੀਆਂ ਅੱਖਾਂ ਦੇ ਕਾਲੇ ਘੇਰਿਆਂ ਵਿੱਚ ਬਹੁਤ ਕਮੀ ਮਹਿਸੂਸ ਕਰੋਗੇ। ਤਾਂ ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਹਰ ਵਾਰ ਦੀ ਤਰ੍ਹਾਂ ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।